ਚੈਨਲ ਦੇਖ ਰਹੇ ਮੇਰੇ ਸਾਰੇ ਹੀ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾਵਾਂਗੇ ਆਪਾਂ ਸ਼ੂਗਰ ਫ੍ਰੀ ਪੰਜੀਰੀ। ਉਹਦੇ ਵਾਸਤੇ ਮੈਂ 150 ਗ੍ਰਾਮ ਲਏ ਨੇ ਫੁੱਲ ਮਖਾਣੇ, 200 ਗ੍ਰਾਮ ਲਏ ਨੇ ਮੈਂ ਅਖਰੋਟ, 200 ਗ੍ਰਾਮ ਬਦਾਮ, 200 ਗ੍ਰਾਮ ਲਏ ਨੇ ਕਾਜੂ, 150 ਗ੍ਰਾਮ ਪਿਸਤਾ, 150 ਗ੍ਰਾਮ ਦਾਖਾਂ, 2 ਚਮਚ ਪੀਸੀ ਹੋਈ ਕਾਲੀ ਮਿਰਚ, 150 ਗ੍ਰਾਮ ਖਸਖਸ, 50 ਗ੍ਰਾਮ ਲਈ ਆ ਬਿਲਗੁੱਦ, 50 ਗ੍ਰਾਮ ਕਮਰਕਸ, 150 ਗ੍ਰਾਮ ਚਾਰੇ ਮਗਜ਼ ਲਏ ਨੇ ਤੇ 50 ਗ੍ਰਾਮ ਲਈ ਆ ਮੈਂ ਗੂੰਦ। ਇਹ ਜਿਹੜੀਆਂ ਤਿੰਨੇ ਚੀਜ਼ਾਂ ਨੇ, ਗੂੰਦ ਤੇ ਆਹ ਕਮਰਕਸ ਤੇ ਬਿਲਗੁੱਦ, ਇਹ ਮੇਰੇ ਕੋਲੇ ਪਹਿਲਾਂ ਹੀ ਪਈਆਂ ਸੀ ਪੀਸੀਆਂ ਹੋਈਆਂ। ਜਿਵੇਂ ਹੁਣ ਗੂੰਦ ਲਿਆਓਗੇ, ਉਹਨੂੰ ਤੁਸੀਂ ਤਲ ਕੇ ਪੀਸ ਲੈਣਾ। ਜੇ ਪੀਸੀ ਪਸਾਈ ਲਿਆਉਣੀ, ਉਹ ਵੀ ਮਿਲ ਜੂਗੀ, ਮੇਰੇ ਕੋਲੇ ਤਾਂ ਪਈ ਸੀ। ਅੱਧਾ ਕਿਲੋ ਲਏ ਨੇ ਮੈਂ ਭੁੱਜੇ ਹੋਏ ਛੋਲੇ। ਤੁਸੀਂ ਛਿਲਕੇ ਸਮੇਤ ਵੀ ਲੈ ਸਕਦੇ ਹੋ, ਬਿਨਾਂ ਛਿਲਕੇ ਤੋਂ ਵੀ ਲੈ ਸਕਦੇ ਹੋ। ਮੈਂ ਜਿੰਨੇ ਕੁ ਉਤਰਨਗੇ ਛਿਲਕਾ ਉਤਾਰ ਦੂੰ, ਬਾਕੀ ਸਿਰਕਾ ਗਾ ਜਿਹੜਾ ਮੈਂ ਛਿਲਕੇ ਨੂੰ ਵਿੱਚ ਹੀ ਪੀਹ ਦੂੰਗੀ। ਇਹਨਾਂ ਚੀਜ਼ਾਂ ਨੂੰ, ਜਿਹੜੀਆਂ ਆਹ ਚੀਜ਼ਾਂ ਪਈਆਂ ਨੇ ਚਾਰੇ, ਇਹਨਾਂ ਨੂੰ ਵੀ ਤੇ ਆਹ ਪਿਸਤੇ ਨੂੰ ਤੇ ਮਗਜ਼ਾਂ ਨੂੰ, ਇਹਨਾਂ ਨੂੰ ਮੈਂ ਕਰੂੰਗੀ ਦੇਸੀ ਘਿਓ ਦੇ ਵਿੱਚ ਰੋਸਟ ਕਰੂੰਗੀ। ਉਸ ਤੋਂ ਬਾਅਦ ਇਹਨੂੰ ਬਰੀਕ ਪੀਸੂੰਗੀ। ਤੁਸੀਂ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ, ਪਰ ਮੈਂ ਕੁੰਡੀ ਘੋਟਣ ਨਾਲ ਕੁੰਡੀ ਦੇ ਵਿੱਚ ਪੀਸੂੰਗੀ, ਮੈਨੂੰ ਸੌਖਾ ਲੱਗਦਾ ਕੁੰਡੀ ਦੇ ਵਿੱਚ ਪੀਸਣਾ। ਤੁਹਾਡੀ ਮਰਜ਼ੀ ਹੈ, ਤੁਸੀਂ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ। ਘਿਓ ਦੀ ਜਿਹੜਾ ਹੈਗਾ ਤੋਲ ਮੈਂ ਨਹੀਂ ਦੱਸਿਆ ਅਜੇ। ਘਿਓ ਦਾ ਤੋਲ, ਜਿੰਨਾ ਘਿਓ ਮੇਰਾ ਲੱਗੂਗਾ, ਮੈਂ ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸੂਗੀ। ਤੁਸੀਂ ਸਕਿੱਪ ਨਹੀਂ ਕਰਨਾ, ਵੀਡੀਓ ਪੂਰੀ ਦੇਖਣੀ ਆ। ਇਹਦੇ ਵਿੱਚ ਮੈਂ ਮਿੱਠਾ ਬਿਲਕੁਲ ਨਹੀਂ ਐਡ ਕਰੂੰਗੀ, ਕਿਉਂਕਿ ਇਹ ਮੈਂ ਸਪੈਸ਼ਲ ਸ਼ੂਗਰ ਦੇ ਪੇਸ਼ੈਂਟਾਂ ਲਈ, ਸ਼ੂਗਰ ਦੇ ਮਰੀਜ਼ਾਂ ਲਈ ਬਣਾ ਰਹੀ ਹਾਂ। ਮਿੱਠਾ ਨਹੀਂ ਐਡ ਕਰੂੰ, ਕਿਉਂਕਿ ਜਿਹੜੇ ਆ ਡਰਾਈ ਫਰੂਟ ਪਾਵਾਂਗੇ, ਇਹ ਵੀ ਤਾਂ ਮਿੱਠੇ ਹੀ ਹੁੰਦੇ ਨੇ। ਜੇ ਮਿੱਠਾ ਐਡ ਕਰਤਾ, ਸ਼ੂਗਰ ਦੇ ਪੇਸ਼ੈਂਟਾਂ ਦਾ ਸ਼ੂਗਰ ਵੱਧ ਸਕਦਾ। ਇਹਨੂੰ ਹਾਈ ਬਲੱਡ ਪ੍ਰੈਸ਼ਰ ਵਾਲੇ ਵੀ ਖਾ ਸਕਦੇ ਨੇ, ਕਿਉਂਕਿ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਮੈਂ ਐਡ ਕਰੂੰਗੀ। ਘਿਓ ਘੱਟ ਹੀ ਪਾਉਂਗੀ, ਬਹੁਤਾ ਨਹੀਂ। ਇਸ ਲਈ ਤੁਸੀਂ ਵੀ ਆਪਣੇ ਘਰੇ ਬਣਾਓ। ਹੁਣ ਆਹ ਚੀਜ਼ਾਂ ਨੂੰ ਕਰਦੇ ਹਾਂ ਰੋਸਟ। ਬਣੇ ਰਹੋ ਮੇਰੇ ਨਾਲ, ਵੀਡੀਓ ਦੇਖਦੇ ਰਹੋ, ਤੁਹਾਨੂੰ ਦੱਸਦੀ ਹਾਂ ਅੱਗੇ ਅੱਗੇ ਕੀ ਕਰਨਾ। ਹਾਂਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਅੱਧੀ ਕੁ ਕੜਛੀ ਦੇਸੀ ਘਿਓ। ਇਹਦੇ ਵਿੱਚ ਘਿਓ ਹੋ ਗਿਆ ਗਰਮ, ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਅਖਰੋਟ। ਇਹਨਾਂ ਨੂੰ ਬਹੁਤਾ ਨਹੀਂ, ਥੋੜ੍ਹਾ ਹੀ ਭੁੰਨਣਾ, ਕਿਤੇ ਹੋਰ ਕੌੜੇ ਕਰ ਲਿਓ, ਇੰਨਾ ਨਹੀਂ ਭੁੰਨਣਾ। ਦਿਖਾਉਣੀ ਤੁਹਾਨੂੰ ਕਿ ਕਿੰਨਾ ਕੁ ਸੇਕ ਲਗਾਉਣਾ ਇਹਨੂੰ।
ਹਾਂਜੀ, ਅਖਰੋਟ ਨੇ ਜਿਹੜੇ ਆਪਣੇ ਭੁੱਜ ਚੁੱਕੇ ਨੇ, ਹੁਣ ਇਹਨੂੰ ਕੱਢਦੇ ਹਾਂ ਆਪਾਂ ਕਿਸੇ ਖੁੱਲੇ ਜਿਹੇ ਭਾਂਡੇ ਵਿੱਚ, ਪਰਾਤ 'ਚ ਹੀ ਕੱਢੂੰਗੀ। ਇਸੇ ਤਰ੍ਹਾਂ ਹੀ ਹੁਣ ਬਦਾਮ ਪਾ ਲੈਣੇ ਨੇ। ਹੁਣ ਭੁੱਜ ਰਹੇ ਨੇ ਆਪਣੇ ਬਦਾਮ। ਇਹਨਾਂ ਨੂੰ ਵੀ ਬਹੁਤਾ ਨਹੀਂ, ਬਸ ਥੋੜਾ ਜਿਹਾ ਸੇਕ ਜਿਹਾ ਲਗਾਉਣਾ, ਰੋਸਟ ਜਿਹੇ ਕਰਨੇ ਨੇ। ਜੇ ਬਹੁਤਾ ਸੇਕ ਲਵਾਤਾ ਤਾਂ ਇਹਦਾ ਜਿਹੜਾ ਸਵਾਦ ਹੈਗਾ ਉਹ ਬਦਲ ਜਾਣਾ। ਇਹ ਭੁੱਜ ਚੁੱਕੇ ਨੇ, ਹੁਣ ਇਹਨੂੰ ਵੀ ਕੱਢਦੇ ਹਾਂ ਆਪਾਂ ਪਰਾਤ ਦੇ ਵਿੱਚ। ਹੁਣ ਦੇਖੋ, ਆਪਣੇ ਜਿਹੜੇ ਕਾਜੂ ਨੇ ਇਹ ਵੀ ਭੁੱਜ ਚੁੱਕੇ ਨੇ, ਹੋ ਗਏ ਇਹ ਵੀ ਕੱਢਣ ਵਾਲੇ। ਹਾਂਜੀ, ਚਾਰੇ ਬਦਾਮ ਤੇ ਪਿਸਤਾ ਮੈਂ ਇਕੱਠਾ ਹੀ ਪਾ ਕੇ ਭੁੰਨ ਲਿਆ, ਕਿਉਂਕਿ ਇਹਨਾਂ ਨੂੰ ਸੇਕ ਆ ਜਿਹੜਾ ਇੱਕੋ ਜਿਹਾ ਹੀ ਲੱਗਣਾ ਸੀ, ਇਹ ਮੈਂ ਤਾਂ ਕਰਕੇ ਇਕੱਠੇ ਪਾ ਲਏ। ਇਹ ਵੀ ਹੁਣ ਤਿਆਰ ਨੇ, ਕੱਢਦੇ ਇਹਨਾਂ ਨੂੰ ਵੀ। ਹਾਂਜੀ, ਕਾਜੂ, ਬਦਾਮ, ਪਿਸਤਾ ਸਾਰਾ ਕੁਝ ਆਪਣਾ ਰੋਸਟ ਹੋ ਚੁੱਕਿਆ। ਹੁਣ ਉਸੇ ਕੜਾਹੀ 'ਚ ਪਾ ਲਿਆ ਆਪਾਂ ਫੁੱਲ ਮਖਾਣਿਆਂ ਨੂੰ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰਦੇ ਹਾਂ ਜਦੋਂ ਤੱਕ ਇਹ ਟੁੱਟਣ ਨਹੀਂ ਲੱਗਦੇ। ਹਾਂਜੀ, ਫੁੱਲ ਮਖਾਣੇ ਵੀ ਆਪਣੇ ਜਿਹੜੇ ਨੇ ਭੁੱਜ ਕੇ ਤਿਆਰ ਹੋ ਚੁੱਕੇ ਨੇ। ਇਹਨੂੰ ਵੀ ਆਪਾਂ ਖੁੱਲੇ ਜਿਹੇ ਭਾਂਡੇ 'ਚ ਕੱਢਦੇ ਹਾਂ ਤਾਂ ਕਿ ਛੇਤੀ ਠੰਡੇ ਹੋ ਜਾਣ, ਫਿਰ ਇਹਨਾਂ ਦੀ ਕਰਦੇ ਹਾਂ ਰਗੜਾਈ। ਹਾਂਜੀ, ਸਾਰੀਆਂ ਚੀਜ਼ਾਂ ਨੇ ਆਪਾਂ ਜਿਹੜੀਆਂ ਰੋਸਟ ਕਰ ਲਈਆਂ। ਹੁਣ ਇਹਨਾਂ ਨੂੰ ਹੋਣ ਦਿਓ ਠੰਡਾ 15-20 ਮਿੰਟਾਂ ਨੂੰ, ਫਿਰ ਇਹਨਾਂ ਨੂੰ ਆਪਾਂ ਇਹਨਾਂ ਦੀ ਰਗੜਾਈ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੰਨਾ ਕੁ ਬਰੀਕ ਰੱਖਣਾ, ਕਿੰਨਾ ਕੁ ਮੋਟਾ ਰੱਖਣਾ, ਦਿਖਾਉਣੀ ਆ ਤੁਹਾਨੂੰ। ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰੋਸਟ ਹੋ ਚੁੱਕੀਆਂ ਨੇ, ਉਹਨਾਂ ਨੂੰ ਅਲੱਗ ਤੋਂ ਕੱਢ ਕੇ ਰੱਖ ਲਿਆ। ਤੇ ਹੁਣ ਆਪਾਂ ਕਰ ਲਿਆ ਤੇਲ, ਘਿਓ ਦੇਸੀ ਹੋਰ ਪਾ ਕੇ ਗਰਮ ਕਰ ਲਿਆ। ਤੇ ਇਹਦੇ ਵਿੱਚ ਗੈਸ ਰੱਖਣਾ ਹੁਣ ਸਿਮ ਤੇ, ਇਹਦੇ ਵਿੱਚ ਪਾਉਣੀ ਆ ਖਸਖਸ। ਹਾਂਜੀ, ਗੈਸ ਸਿਮ ਤੇ ਆ, ਇਹਦੇ ਵਿੱਚ ਪਾਤੀ ਹੁਣ ਆਪਾਂ ਖਸਖਸ। ਖਸਖਸ ਨੂੰ ਸੇਕ ਲੱਗਣ ਦਿਓ 2 ਕੁ ਮਿੰਟ, ਫਿਰ ਆਪਾਂ ਇਹਦੇ ਵਿੱਚ ਦੂਸਰੀਆਂ ਚੀਜ਼ਾਂ ਐਡ ਕਰਦੇ ਹਾਂ। ਹਾਂਜੀ, ਹੁਣ ਇਹਦੇ ਵਿੱਚ ਖਸਖਸ ਨੂੰ ਲੱਗ ਗਿਆ ਸੇਕ, 2 ਮਿੰਟ ਹੋ ਗਏ, ਤੇ ਹੁਣ ਇਹਦੇ ਵਿੱਚ ਪਾਤੀ ਆਪਾਂ ਕਾਮਰਕਸ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਿੱਚ। ਹਾਂਜੀ, ਹੁਣ ਇਹਦੇ ਵਿੱਚ ਪਾਤੀ ਆਪਾਂ ਬਿਲਗੁੱਦ, ਤੇ ਨਾਲ ਦੀ ਨਾਲ ਹੀ ਆਪਾਂ ਪਾ ਦਿੰਨੇ ਆ ਹੁਣ ਕੀ ਆ ਗਈ ਜਿਹੜੀ ਗੂੰਦ।
ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਸੇਕੀਆਂ ਗਈਆਂ ਨੇ। ਕਾਮਰਕਸ, ਗੂੰਦ, ਖਸਖਸ, ਸਾਰਿਆਂ ਨੂੰ ਲੱਗ ਗਿਆ ਸੇਕ। ਹੁਣ ਇਹਦੇ ਵਿੱਚ ਕਰਦੇ ਹਾਂ ਆਪਾਂ ਬੇਸਣ ਐਡ, ਜੋ ਮੈਂ ਮੋਟਾ ਮੋਟਾ ਜਿਵੇਂ ਲੱਡੂਆਂ ਦਾ ਬੇਸਣ ਨਹੀਂ ਹੁੰਦਾ, ਇਸੇ ਤਰ੍ਹਾਂ ਪੀਸਿਆ, ਬਹੁਤਾ ਬਰੀਕ ਨਹੀਂ ਕੀਤਾ। ਹਾਂਜੀ, ਹੁਣ ਬੇਸਣ ਇਹਦੇ ਵਿੱਚ ਪਾ ਲਿਆ। ਹੁਣ ਗੈਸ ਆਪਾਂ ਕਰਤਾ ਬੰਦ। ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਇਹਦੇ ਵਿੱਚ ਕਾਲੀ ਮਿਰਚ ਵੀ ਪਾਉਣੇ ਆ, ਦਾਖਾਂ ਵੀ ਪਾਉਣੇ ਆ ਤੇ ਬਾਕੀ ਜਿਹੜੇ ਗ੍ਰਾਈਂਡ ਕੀਤਾ ਹੋਇਆ ਸਮਾਨ ਆ ਮੇਰੇ ਕੋਲੇ ਸਾਰਾ, ਉਹ ਇਹਦੇ ਵਿੱਚ ਮਿਕਸ ਪਾ ਕੇ ਦਿਖਾਉਣੇ ਆ ਤੁਹਾਨੂੰ। ਹਾਂਜੀ, ਆਹ ਪਾਤੀਆਂ ਆਪਾਂ ਇਹਦੇ ਵਿੱਚ ਦਾਖਾਂ, ਆਹ ਪਾਤੀ ਆਪਾਂ ਕਾਲੀ ਮਿਰਚ। ਹੁਣ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਖੁੱਲੇ ਭਾਂਡੇ ਦੇ ਵਿੱਚ ਆਪਾਂ ਮਿਕਸ ਕਰਦੇ ਹਾਂ। ਹਾਂਜੀ, ਆਪਣੀ ਸ਼ੂਗਰ ਫ੍ਰੀ ਪੰਜੀਰੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਇਹਦੇ ਵਿੱਚ ਕੋਈ ਮਿੱਠਾ ਨਹੀਂ ਪਾਇਆ। ਇਹ ਤੁਹਾਡੀ ਮਰਜ਼ੀ ਆ, ਜੇ ਤੁਸੀਂ ਪਾਉਣਾ ਚਾਹੁੰਦੇ ਹੋ 100 ਗ੍ਰਾਮ ਸ਼ੱਕਰ ਪਾ ਸਕਦੇ ਹੋ ਜਾਂ ਫਿਰ ਧਾਗੇ ਵਾਲੀ ਮਿਸਰੀ ਬਰੀਕ ਪੀਸ ਕੇ, ਚੀਨੀ ਨਾ ਇਹਦੇ ਵਿੱਚ ਪਾਇਓ। ਮੈਂ ਤਾਂ ਪਾਈ ਨਹੀਂ ਹੈਗੀ, ਤੁਹਾਡੀ ਮਰਜ਼ੀ ਹੈ ਜੇ ਤੁਸੀਂ ਪਾਉਣਾ ਚਾਹੁੰਦੇ ਹੋ। ਹਾਂਜੀ, ਇਹਦੇ ਵਿੱਚ ਘਿਓ ਆ ਜਿਹੜਾ 650 ਗ੍ਰਾਮ ਲੱਗਿਆ, ਅੱਧਾ ਕਿਲੋ ਤੋਂ ਘਿਓ ਇਹਦੇ ਉੱਪਰ ਲੱਗ ਗਿਆ, 650 ਗ੍ਰਾਮ, ਕਿਉਂਕਿ ਆਪਾਂ ਜਿਹੜੇ ਡਰਾਈ ਫਰੂਟਸ ਨੇ ਉਹ ਵੀ ਘਿਓ ਦੇ ਵਿੱਚ ਰੋਸਟ ਕੀਤੇ ਨੇ। ਮਿੱਠਾ ਨਹੀਂ ਇਹਦੇ ਵਿੱਚ ਪਾਇਆ, ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਦਿਖਾਉਂਦੇ ਹੋਏ ਬਣਾਇਆ ਸਾਰਾ ਕੁਝ। ਤੁਸੀਂ ਜਿਹੜੀਆਂ ਮੇਰੀਆਂ ਕੰਮਕਾਜੀ ਭੈਣਾਂ ਘਰੇ ਨਹੀਂ ਬਣਾ ਸਕਦੀਆਂ, ਤੁਸੀਂ ਮੈਨੂੰ ਮੇਰੇ ਪਰਸਨਲ ਨੰਬਰ ਤੇ ਫੋਨ ਕਰਕੇ ਮੇਰੇ ਕੋਲੋਂ ਮੰਗਵਾ ਸਕਦੇ ਹੋ, ਮੇਰੇ ਕੋਲੇ ਤਿਆਰ ਆ। ਜਿਹੜੇ ਘਿਓ ਆ, ਮੈਂ ਕੋਈ ਡੱਬਾ ਬੰਦ ਲੈ ਕੇ ਨਹੀਂ ਉਹ ਕਰਦੀ ਹੈਗੀ, ਘਰ ਦਾ ਘਿਓ ਤਿਆਰ ਕਰਦੇ ਹਾਂ, ਦੇਸੀ ਘਿਓ ਜਿਹੜਾ ਘਰੇ ਤਿਆਰ ਕਰਦੇ ਹਾਂ। ਮੈਂ ਮੁੱਲ ਦਾ ਘਿਓ ਨਹੀਂ ਪਾਉਂਦੀ। ਜਿਹਨੂੰ ਵੀ ਲੋੜ ਆ, ਤੁਸੀਂ ਮੈਨੂੰ ਮੇਰੇ ਪਰਸਨਲ ਨੰਬਰ ਤੇ ਕਾਲ ਕਰਕੇ ਆਰਡਰ ਕਰ ਸਕਦੇ ਹੋ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾ ਕਿ ਮੇਰੀ ਬਣਾਈ ਸ਼ੂਗਰ ਫ੍ਰੀ ਪੰਜੀਰੀ ਤੁਹਾਨੂੰ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।